ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜਿਹੜੀ ਵੀਡੀਓ ਹੋਏਗੀ ਜੀ ਆਪਣੀ ਮਸਲੀਨ ਔਰ ਪਲੱਸ ਜੌਰਜੱਟ ਪਲੱਸ ਔਰਗੈਂਜ਼ਾ ਔਰ ਬਰਬਰੀ ਦੇ ਜਿਹੜੇ ਕੱਟ ਪੀਸ ਹੋਣਗੇ ਜੀ, ਪਾਰਟੀ ਵੀਅਰ ਕੱਟ ਪੀਸ ਰਹਿਣ ਵਾਲੇ ਹੋਣਗੇ, ਕਾਫੀ ਸੋਹਣੇ ਹੋਣਗੇ। ਕਈਆਂ ਦੇ ਨਾਲ ਤੁਹਾਨੂੰ ਕੱਟ ਪੀਸਾਂ ਦੇ ਵਿੱਚ ਨਾਲ ਦੁਪੱਟੇ ਵੀ ਮਿਲਣਗੇ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੀ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਉੱਪਰ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਸਭ ਤੋਂ ਪਹਿਲਾ ਸੂਟ ਜੋ ਤੁਹਾਨੂੰ ਮਿਲੇਗਾ, ਇਹ ਵਾਲਾ ਸੂਟ ਜੋ ਤੁਹਾਨੂੰ ਮਿਲਣ ਵਾਲਾ ਹੈ ਜੀ, ਇਹ ਹੋਏਗਾ ਕਾਟਨ ਦਾ, ਗਲੇਸ ਕਾਟਨ ਦਾ ਫੈਬਰਿਕ ਜੋ ਰਹੇਗਾ, ਬ੍ਰਾਂਡ ਜੋ ਰਹੇਗਾ ਆਰਟੈਕਸ ਜੀ। ਤਿੰਨ ਮੀਟਰ ਦੀ ਸ਼ਰਟ ਹੋਏਗੀ, ਡਿਜੀਟਲ ਪ੍ਰਿੰਟ ਦੀ ਤੁਹਾਨੂੰ ਸ਼ਰਟ ਮਿਲਣੀ ਹੈ ਜੀ। ਫਰੰਟ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਕਾਫੀ ਪਿਆਰਾ ਪ੍ਰਿੰਟ ਮਿਲਣਾ ਹੈ ਜੀ। ਬ੍ਰਾਂਡ ਜੋ ਰਹੇਗਾ ਆਰਟੈਕਸ ਹੋਏਗਾ। ਤਿੰਨ ਮੀਟਰ ਦੀ ਸ਼ਰਟ ਹੈਗੀ। ਕਲਰ ਜੋ ਰਹੇਗਾ ਜੀ ਮਸਟਰਡ ਸ਼ੇਡ ਮਿਲੇਗਾ ਤੁਹਾਨੂੰ। ਸੇਮ ਐਜ਼ ਤੁਹਾਨੂੰ ਇਸ ਦੀਆਂ ਬਾਜੂ ਮਿਲਣਗੀਆਂ ਜੀ, ਡਿਜ਼ਾਈਨਰ ਬਾਜੂ ਹੋਣਗੀਆਂ ਔਰ ਬੈਕ ਵੀ ਜਿਹੜੀ ਹੈਗੀ ਤੁਹਾਨੂੰ ਡਿਜ਼ਾਈਨਰ ਮਿਲੇਗੀ ਜੀ। ਤਿੰਨ ਮੀਟਰ ਦੀ ਸ਼ਰਟ ਹੋਏਗੀ ਜੀ, ਤਿੰਨ ਮੀਟਰ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ ਜੀ। ਤਿੰਨ ਮੀਟਰ ਦੀ ਹੀ ਬਾਟਮ ਹੋਏਗੀ। ਨਾਲ ਤੁਹਾਨੂੰ ਮਿਲਣਾ ਜੀ ਚਿਨੌਨ ਦਾ ਦੁਪੱਟਾ। ਨਾਲ ਤੁਹਾਨੂੰ ਚਿਨੌਨ ਦਾ ਦੁਪੱਟਾ ਮਿਲੇਗਾ ਡਿਜੀਟਲ ਪ੍ਰਿੰਟ ਦਾ। ਲਓ ਜੀ, ਕਾਫੀ ਪਿਆਰਾ ਨਾਲ ਤੁਹਾਨੂੰ ਚਿਨੌਨ ਦਾ ਦੁਪੱਟਾ ਮਿਲੇਗਾ ਜੀ। ਕੰਪਲੀਟ ਸੂਟ ਦਾ ਪ੍ਰਾਈਸ ਹੋਏਗਾ ਜੀ ਬਾਰਾਂ ਸੌ ਪੰਜਾਹ ਰੁਪਏ। ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਜਿਹੜਾ ਹੈਗਾ ਉਹ ਤੁਹਾਨੂੰ ਕੰਪਲੀਟ ਸੂਟ ਆ ਉਹ ਮਿਲ ਜਾਏਗਾ। ਜੇਕਰ ਤੁਸੀਂ ਦੁਪੱਟਾ ਸਕਿਪ ਕਰਨਾ ਚਾਹੁੰਦੇ ਹੋ, ਇਕੱਲਾ ਸੂਟ ਬਾਈ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਉੱਦਾਂ ਕਰ ਸਕਦੇ ਹੋ। ਨੌ ਸੌ ਪੰਜਾਹ ਰੁਪਏ ਦਾ ਸੂਟ ਹੋਏਗਾ, ਤਿੰਨ ਸੌ ਰੁਪਏ ਦਾ ਦੁਪੱਟਾ ਹੋਏਗਾ ਜੀ। ਐਦਾਂ ਜਿਹੜਾ ਹੈਗਾ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਬਾਰਾਂ ਸੌ ਪੰਜਾਹ ਰੁਪਏ ਦਾ with ਦੁਪੱਟਾ ਸੂਟ ਹੋਏਗਾ ਜੀ। ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪਿਓਰ ਮਸਲੀਨ ਦਾ ਜਿਹੜਾ ਹੈਗਾ ਤੁਹਾਨੂੰ ਸੂਟ ਮਿਲਣਾ ਜੀ। ਪਿਓਰ ਮਸਲੀਨ ਸਿਲਕ ਹੋਏਗੀ, ਕਲਰ ਹੋਏਗਾ ਡਾਰਕ ਗ੍ਰੇ ਕਲਰ। ਐਦਾਂ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਆ ਜਿਹੜਾ ਫਰੰਟ ਦੇ ਉੱਪਰ ਮਿਲੇਗਾ ਜੀ। ਜਿੰਨੇ ਵੀ ਸੂਟ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਦਿਖਾ ਰਹੇ ਹਾਂ ਕਾਟਨ ਦੇ, ਮਸਲੀਨ ਕਾਟਨ ਦੇ, ਉਹ ਸਾਰੇ ਵਿਦਆਊਟ ਲਾਈਨਿੰਗ ਸਟਿਚ ਹੋਣਗੇ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਇਸ ਤੇ ਘੇਰੇ ਦੇ ਉੱਪਰ ਡਿਜੀਟਲ ਪ੍ਰਿੰਟ ਮਿਲੇਗਾ ਜੀ ਔਰ ਫੁੱਲੀ ਫਰੰਟ ਵੀ ਜਿਹੜਾ ਤੁਹਾਨੂੰ ਇਸ ਦੇ ਉੱਪਰ ਵੀ ਹੈਵੀ ਡਿਜ਼ਾਈਨਿੰਗ ਮਿਲਣ ਵਾਲੀ ਹੈ। ਬ੍ਰਾਂਡ ਜੋ ਰਹੇਗਾ ਆਰਟੈਕਸ ਹੋਏਗਾ ਜੀ। ਸੇਮ ਐਜ਼ ਦਾ ਤੁਹਾਨੂੰ ਬਾਜੂ ਮਿਲਣੀ ਹੈ, ਬਾਜੂ ਦੇ ਉੱਪਰ ਵੀ ਤੁਹਾਨੂੰ ਡਿਜ਼ਾਈਨਿੰਗ ਮਿਲਣੀ ਹੈ ਜੀ। ਸੇਮ ਐਜ਼ ਦਾ ਤੁਹਾਨੂੰ ਮਿਲਣੀ ਇਸ ਦੀ ਬੈਕ, ਬੈਕ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਸੇਮ ਐਜ਼ ਦਾ ਪ੍ਰਿੰਟ ਮਿਲਣਾ ਹੈ ਜੀ। ਨਾਲ ਤੁਹਾਨੂੰ ਮਿਲਣੀ ਹੈ ਤਿੰਨ ਮੀਟਰ ਦੀ ਸੈਲਫ ਪ੍ਰਿੰਟ ਬਾਟਮ ਜੀ। ਸੈਲਫ ਪ੍ਰਿੰਟ ਤਿੰਨ ਮੀਟਰ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ ਔਰ ਨਾਲ ਤੁਹਾਨੂੰ ਮਿਲੇਗਾ ਦੁਪੱਟਾ ਜੀ। ਪਿਓਰ ਮਸਲੀਨ ਦਾ ਹੀ ਨਾਲ ਤੁਹਾਨੂੰ ਦੁਪੱਟਾ ਮਿਲਣਾ ਹੈ ਜੀ। ਬਹੁਤ ਪਿਆਰਾ ਸੂਟ ਹੋਏਗਾ ਜੀ। ਵਿਦਆਊਟ ਲਾਈਨਿੰਗ ਸਟਿਚ ਹੋਣ ਵਾਲੇ ਹੋਣਗੇ ਜੀ ਸਾਰੇ ਦੇ ਸਾਰੇ। ਨਾਲ ਤੁਹਾਨੂੰ ਮਿਲਣਾ ਜੀ ਮਸਲੀਨ ਸਿਲਕ ਦਾ ਹੀ ਕਾਫੀ ਪਿਆਰਾ ਦੁਪੱਟਾ ਹੋਏਗਾ ਜੀ ਮਸਲੀਨ ਦਾ। ਸਾਰੇ ਸੂਟ ਵਿਦਆਊਟ ਲਾਈਨਿੰਗ ਸਟਿਚ ਹੋਣਗੇ ਜੀ। ਸੂਟ ਦਾ ਪ੍ਰਾਈਸ ਜੋ ਰਹੇਗਾ ਜੀ ਗਿਆਰਾਂ ਸੌ ਪੰਜਾਹ ਰੁਪਏ with ਦੁਪੱਟਾ। ਤੇਰਾਂ ਸੌ ਪੰਜਾਹ ਰੁਪਏ ਦਾ ਕੰਪਲੀਟ ਸੂਟ ਹੈ ਜੀ ਇਹ with ਦੁਪੱਟਾ।
ਤੇਰਾਂ ਸੌ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਇਹ with dupatta suit ਆ ਉਹ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ। ਪਿਓਰ ਮਸਲੀਨ ਦਾ ਸਟੱਫ ਰਹੇਗਾ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਸੇਮ ਤੁਹਾਨੂੰ ਸੂਟ ਆ ਜਿਹੜਾ ਇੱਕ ਹੋਰ ਮਿਲੇਗਾ ਜੀ। ਸੇਮ ਹੀ ਤੁਹਾਨੂੰ ਜਿਹੜਾ ਹੈਗਾ ਇਸ ਦਾ ਕਲਰ ਮਿਲਣਾ ਜੀ। ਉੱਨੀ ਇੱਕੀ ਦਾ ਕਲਰ ਦਾ ਡਿਫਰੈਂਸ ਰਹੇਗਾ। ਪ੍ਰਿੰਟ ਸੇਮ ਹੋਏਗਾ, ਸਟੱਫ ਸੇਮ ਹੋਏਗਾ ਜੀ। ਪ੍ਰਿੰਟ ਔਰ ਸਟੱਫ ਆ ਜਿਹੜਾ ਸੇਮ ਰਹਿਣ ਵਾਲਾ ਹੈ ਜੀ। ਸੂਟ ਦਾ ਪ੍ਰਾਈਸ ਰਹੇਗਾ ਗਿਆਰਾਂ ਸੌ ਪੰਜਾਹ ਰੁਪਏ ਜੀ। ਗਿਆਰਾਂ ਸੌ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਸੂਟ ਆ ਜਿਹੜਾ ਇਹ ਮਿਲ ਜਾਏਗਾ। ਸੇਮ ਪ੍ਰਿੰਟ ਰਹੇਗਾ ਜੀ, ਸੇਮ ਹੀ ਨਾਲ ਤੁਹਾਨੂੰ ਸੈਲਫ ਪ੍ਰਿੰਟ ਜਿਹੜੀ ਹੈਗੀ ਉਹ ਬਾਟਮ ਮਿਲੇਗੀ ਜੀ। ਵਿਦਆਊਟ ਲਾਈਨਿੰਗ ਸੂਟ ਆ ਜਿਹੜੇ ਉਹ ਸਟਿਚ ਹੋਣਗੇ। ਬ੍ਰਾਂਡ ਜੋ ਰਹੇਗਾ ਜੀ ਆਰਟੈਕਸ ਹੋਏਗਾ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਪਿਆਰਾ R tex brand ਦਾ ਪਾਰਟੀ ਵੀਅਰ ਸਟੱਫ ਹੋਏਗਾ ਜੀ। ਔਰਗੈਂਜ਼ਾ ਦਾ ਸਟੱਫ ਜਿਹੜਾ ਤੁਹਾਨੂੰ ਮਿਲੇਗਾ ਜੀ। ਬਾਂਧਨੀ ਪ੍ਰਿੰਟ ਦੀ ਤੁਹਾਨੂੰ ਸ਼ਰਟ ਮਿਲਣੀ ਹੈ ਜੀ। ਤਿੰਨ ਮੀਟਰ ਦੀ ਕੱਟ ਦੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਪ੍ਰਾਈਸ ਰਹੇਗਾ ਛੇ ਸੌ ਰੁਪਏ ਜੀ। ਛੇ ਸੌ ਰੁਪਏ ਦੇ ਵਿੱਚ ਜਿਹੜੀ ਹੈਗੀ ਤੁਹਾਨੂੰ ਸ਼ਰਟ ਇਹ ਮਿਲ ਜਾਏਗੀ ਜੀ। ਨਾਲ ਤੁਸੀਂ ਲਾਈਟ ਲਵੈਂਡਰ ਬਾਟਮ ਲਗਾਉਣਾ ਚਾਹੁੰਦੇ ਹੋ, ਤੁਸੀਂ ਉਹ ਵੀ ਲਗਾ ਸਕਦੇ ਹੋ। ਜੇਕਰ ਆਫ ਵਾਈਟ ਨਾਲ ਲੈਣਾ ਚਾਹੁੰਦੇ ਹੋ, ਤੁਸੀਂ ਆਫ ਵਾਈਟ ਨਾਲ ਵੀ ਲੈ ਸਕਦੇ ਹੋ। ਚਾਰ ਸੌ ਰੁਪਏ ਦੀ ਤੁਹਾਨੂੰ ਬਾਟਮ ਮਿਲੇਗੀ ਔਰ ਛੇ ਸੌ ਰੁਪਏ ਦੀ ਸ਼ਰਟ ਹੋਏਗੀ। ਜੇਕਰ ਤੁਸੀਂ ਬੇਸ ਕਲਰ ਦੀ ਬਾਟਮ ਡਾਈ ਕਰਕੇ ਲਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਉੱਦਾਂ ਵੀ ਲਗਵਾ ਸਕਦੇ ਹੋ, ਬਟ ਉਹਦੇ ਲਈ ਹੈਗਾ ਜਿਹੜਾ ਤੁਹਾਨੂੰ ਡਾਈ ਦਾ ਜਿਹੜਾ ਹੈਗਾ ਉਹ ਐਕਸਟਰਾ ਪੇ ਕਰਨਾ ਪਏਗਾ ਜੀ। ਅਸੀਂ ਤੁਹਾਨੂੰ ਬੇਸ ਕਲਰ ਦੀ ਡਾਈ ਕਰਕੇ ਬਾਟਮ ਵੀ ਲਗਾ ਕੇ ਦੇ ਸਕਦੇ ਹਾਂ ਜੀ। ਛੇ ਸੌ ਰੁਪਏ ਦੀ ਸ਼ਰਟ ਹੋਏਗੀ ਜੀ, ਚਾਰ ਸੌ ਰੁਪਏ ਦੀ ਬਾਟਮ ਹੋਏਗੀ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪਿਓਰ ਕਾਟਨ ਦਾ ਤੁਹਾਨੂੰ ਸੂਟ ਮਿਲਣਾ। ਇਹ ਸੂਟ ਵੀ ਜਿਹੜਾ ਹੋਏਗਾ ਵਿਦਆਊਟ ਲਾਈਨਿੰਗ ਬਣੇਗਾ ਜੀ। ਵਿਦਆਊਟ ਲਾਈਨਿੰਗ ਜਿਹੜਾ ਸੂਟ ਆ ਤੁਹਾਡਾ ਰੈਡੀ ਹੋਏਗਾ ਜੀ। ਆਫ ਵਾਈਟ ਦੇ ਉੱਪਰ ਤੁਹਾਨੂੰ ਮਹਿਰੂਨ ਕਲਰ ਦੇ ਫਲਾਰ ਆ ਜਿਹੜੇ ਮਿਲਣਗੇ। ਤਿੰਨ ਮੀਟਰ ਦੀ ਸ਼ਰਟ ਤੁਹਾਨੂੰ ਮਿਲਣੀ ਹੈ ਜੀ, ਤਿੰਨ ਮੀਟਰ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ ਜੀ। ਨੌ ਸੌ ਪੰਜਾਹ ਰੁਪਏ ਦਾ ਜਿਹੜਾ ਹੈਗਾ ਤੁਹਾਨੂੰ ਕੰਪਲੀਟ ਸੂਟ ਹੈ ਜਿਹੜਾ ਇਹ ਨੌ ਸੌ ਪੰਜਾਹ ਰੁਪਏ ਦਾ ਮਿਲ ਜਾਏਗਾ। ਜੇਕਰ ਤੁਸੀਂ ਨਾਲ ਸਕਿਨ ਆਫ ਵਾਈਟ ਕਲਰ ਦੀ ਹੀ ਬਾਟਮ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਉੱਦਾਂ ਵੀ ਲੈ ਸਕਦੇ ਹੋ। ਜੇਕਰ ਤੁਸੀਂ ਮਹਿਰੂਨ ਬਾਟਮ ਨਾਲ ਲੈਣਾ ਚਾਹੁੰਦੇ ਹੋ, ਤੁਸੀਂ ਉੱਦਾਂ ਵੀ ਲੈ ਸਕਦੇ ਹੋ। ਨੌ ਸੌ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਸੂਟ ਮਿਲੇਗਾ। ਤਿੰਨ ਮੀਟਰ ਦੀ ਸ਼ਰਟ ਹੋਏਗੀ, ਤਿੰਨ ਮੀਟਰ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ। ਵਿਦਆਊਟ ਲਾਈਨਿੰਗ ਸਟਿਚ ਹੋਏਗਾ ਜੀ ਸੂਟ, ਵਿਦਆਊਟ ਲਾਈਨਿੰਗ ਸਟਿਚ ਹੋਏਗਾ ਸੂਟ। ਕਾਫੀ ਪਿਆਰਾ ਸਟੱਫ ਹੈ ਜੀ, soft and light weight pure cotton the stuff ਹੋਏਗਾ। ਬ੍ਰਾਂਡ ਹੋਏਗਾ ਜੀ ਆਰਟੈਕਸ। ਪ੍ਰਾਈਸ ਹੋਏਗਾ ਨੌ ਸੌ ਪੰਜਾਹ ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਇਹ ਸੂਟ ਆ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪਿਓਰ ਮਸਲੀਨ ਦਾ ਸੂਟ ਜਿਹੜਾ ਹੈਗਾ ਤੁਹਾਨੂੰ ਡਿਜ਼ਾਈਨਰ ਸੂਟ ਆ ਜਿਹੜਾ ਤੁਹਾਨੂੰ ਮਿਲੇਗਾ ਜੀ। ਕਲਰ ਜੋ ਤੁਹਾਨੂੰ ਮਿਲਣਾ ਹੈ ਜੀ ਮਾਊਸ ਗ੍ਰੇ। ਐਦਾਂ ਜਿਹੜਾ ਹੈਗਾ ਇਸ ਤੇ ਘੇਰੇ ਦੇ ਉੱਪਰ ਵੀ ਤੁਹਾਨੂੰ ਕੰਮ ਮਿਲਣਾ ਹੈ ਜੀ। ਫੁੱਲੀ ਜਿਹੜਾ ਹੈਗਾ ਥ੍ਰੈਡ ਪਲੱਸ ਹੈਂਡ ਦਾ ਕੰਮ ਹੋਏਗਾ ਜੀ ਔਰ ਸੀਕੁਐਂਸ ਦਾ ਕੰਮ ਆ ਜਿਹੜਾ ਕੀਤਾ ਹੋਇਆ ਜੀ। ਡਿਜੀਟਲ ਪ੍ਰਿੰਟ ਆ ਜਿਹੜਾ ਤੁਹਾਨੂੰ ਉਹ ਵੀ ਫਰੰਟ ਦੇ ਉੱਪਰ ਮਿਲਣਾ ਹੈ ਜੀ।
ਸੇਮ ਐਜ਼ ਹੀ ਤੁਹਾਨੂੰ ਇਸ ਦੀਆਂ ਬਾਜੂ ਔਰ ਬੈਕ ਮਿਲਣੀ ਹੈ ਜੀ। ਕਲਰ ਜੋ ਰਹੇਗਾ ਮਾਊਸ ਗ੍ਰੇ, ਸੇਮ ਐਜ਼ ਹੀ ਤੁਹਾਨੂੰ ਇਸ ਦੀਆਂ ਬਾਜੂ ਔਰ ਬੈਕ ਮਿਲੇਗੀ ਜੀ। ਨਾਲ ਤੁਸੀਂ ਜਿਹੜੀ ਹੈਗੀ ਹੈ ਤੁਹਾਨੂੰ ਗਾਜਰੀ ਸ਼ੇਡ ਦੀ ਪਿਓਰ ਮਸਲੀਨ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ ਜੀ। ਨਾਲ ਤੁਹਾਨੂੰ ਪਿਓਰ ਮਸਲੀਨ ਦੀ ਹੀ ਮਿਲਣੀ ਹੈ ਬਾਟਮ। ਸੂਟ ਦਾ ਪ੍ਰਾਈਸ ਰਹੇਗਾ ਬਾਰਾਂ ਸੌ ਪੰਜਾਹ ਰੁਪਏ ਜੀ। ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਸੂਟ ਆ ਉਹ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ। ਇਹ ਸੂਟ ਵੀ ਜਿਹੜਾ ਹੈਗਾ ਵਿਦਆਊਟ ਲਾਈਨਿੰਗ ਸਟਿਚ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪਿਓਰ ਕਾਟਨ ਦਾ ਡਿਜ਼ਾਈਨਰ ਸੂਟ ਹੋਏਗਾ। ਕਲਰ ਹੋਏਗਾ ਜੀ ਮਾਊਸ ਗ੍ਰੇ। ਐਦਾਂ ਜਿਹੜਾ ਹੈਗਾ ਤੁਹਾਨੂੰ ਇਸ ਦੇ ਘੇਰੇ ਦੇ ਉੱਪਰ ਜਿਹੜਾ ਹੈਗਾ ਆ ਉਹ ਥ੍ਰੈਡ ਵਰਕ ਮਿਲਣਾ ਜੀ ਘੇਰੇ ਦੇ ਉੱਪਰ, ਔਰ ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਉਹ ਤੁਹਾਨੂੰ ਥ੍ਰੈਡ ਵਰਕ ਮਿਲੇਗਾ ਜੀ। ਫੁੱਲੀ ਸ਼ਰਟ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਡਿਜ਼ਾਈਨਰ ਸ਼ਰਟ ਆ ਜਿਹੜੀ ਉਹ ਤੁਹਾਨੂੰ ਮਿਲੇਗੀ ਜੀ। ਡਿਜ਼ਾਈਨਰ ਸ਼ਰਟ ਤੁਹਾਨੂੰ ਮਿਲਣੀ ਹੈ। ਪੂਰੀ ਸ਼ਰਟ ਦੇ ਉੱਪਰ ਜਿਹੜਾ ਹੈਗਾ ਆ ਤੁਹਾਨੂੰ ਫਲਾਵਰ ਮਿਲਣਗੇ ਜੀ। ਘੇਰੇ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਕੰਮ ਮਿਲੇਗਾ। ਪੂਰੀ ਜਿਹੜੀ ਹੈਗੀ ਹੈ ਪੰਜ ਮੀਟਰ ਦੀ ਕੱਟ ਹੈ ਜਿਹੜੀ ਤੁਹਾਨੂੰ ਮਿਲੇਗੀ। ਸੈਲਫ ਪ੍ਰਿੰਟ ਜਿਹੜਾ ਹੈ ਫੈਬਰਿਕ ਹੋਏਗਾ, ਵਿਦਆਊਟ ਲਾਈਨਿੰਗ ਸਟਿਚ ਹੋਏਗਾ ਜੀ। ਇੱਕ ਹਜ਼ਾਰ ਪੰਜਾਹ ਰੁਪਏ ਦਾ ਜਿਹੜਾ ਹੈਗਾ ਤੁਹਾਨੂੰ ਇਹ ਸੂਟ ਆ ਮਿਲ ਜਾਏਗਾ ਜੀ। ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਸੂਟ ਮਿਲ ਜਾਣਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਬਹੁਤ ਪਿਆਰਾ ਸੂਟ ਹੈ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲਣਾ ਹੈ ਜੀ, ਛੋਟੀ ਬੂਟੀ ਦਾ ਪ੍ਰਿੰਟ ਜੋ ਤੁਹਾਨੂੰ ਮਿਲੇਗਾ, ਸਕਾਈ ਬਲੂ ਕਲਰ ਹੋਏਗਾ ਜੀ, ਜਿਸ ਦੇ ਘੇਰੇ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਕੰਮ ਮਿਲਣਾ ਹੈ ਜੀ। ਇਦਾਂ ਘੇਰੇ ਦੇ ਉੱਪਰ ਜਿਹੜਾ ਹੈਗਾ ਆ ਉਹ ਕੰਮ ਮਿਲੇਗਾ ਜੀ। ਲਾਈਟ ਕਲਰ ਤੁਹਾਨੂੰ ਮਿਲਣਾ ਹੈ ਜੀ ਇਹ ਸਕਾਈ ਬਲੂ। ਇਹ ਸੂਟ ਵੀ ਜਿਹੜਾ ਰਹੇਗਾ ਵਿਦਆਊਟ ਲਾਈਨਿੰਗ ਬਣੇਗਾ ਜੀ। ਵਿਦਆਊਟ ਲਾਈਨਿੰਗ ਜਿਹੜਾ ਹੈਗਾ ਤੁਹਾਨੂੰ ਸੂਟ ਆ ਉਹ ਮਿਲੇਗਾ। ਪੰਜ ਮੀਟਰ ਦੀ ਕੱਟ ਹੋਏਗੀ। ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਇਹ ਸੂਟ ਆ ਮਿਲ ਜਾਏਗਾ ਜੀ ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ। ਬ੍ਰਾਂਡ ਜੋ ਰਹੇਗਾ ਜੀ R tex brand ਹੋਏਗਾ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲਣਾ ਹੈ ਜੀ, ਮੈਚਿੰਗ ਸੂਟ ਜਿਹੜਾ ਹੈਗਾ ਤੁਹਾਨੂੰ ਮਿਲੇਗਾ ਜੀ। ਇਹ ਸੂਟ ਵੀ ਜੋ ਤੁਹਾਨੂੰ ਮਿਲਣਾ ਹੈ ਜੀ ਪਿਓਰ ਕਾਟਨ ਦਾ ਹੋਏਗਾ। ਟੈਬੀ ਲਾਈਨਿੰਗ ਦੀ ਤਰ੍ਹਾਂ ਤੁਹਾਨੂੰ ਸਟੱਫ ਦੇ ਵਿੱਚ, ਸ਼ਰਟ ਦੇ ਫੈਬਰਿਕ ਦੇ ਵਿੱਚ ਲਾਈਨਾਂ ਮਿਲਣਗੀਆਂ ਜੀ। ਪੂਰੀ ਸ਼ਰਟ ਦੇ ਫਰੰਟ ਬੈਕ ਦੇ ਉੱਪਰ ਤੁਹਾਨੂੰ ਆਰੀ ਦਾ ਕੰਮ ਮਿਲੇਗਾ ਜੀ। ਐਦਾਂ ਫਰੰਟ ਬੈਕ ਫੁੱਲੀ ਜਿਹੜਾ ਹੈਗਾ ਤੁਹਾਨੂੰ ਆਰੀ ਦਾ ਕੰਮ ਮਿਲੇਗਾ ਜੀ। ਕਲਰ ਹੋਏਗਾ ਸਕਿਨ, ਜਿਸ ਦੇ ਵਿੱਚ ਤੁਹਾਨੂੰ ਵਾਈਨ ਕਲਰ ਦੇ ਫਲਾਵਰ ਜਾਣੀ ਕਿ ਪ੍ਰਿੰਟਿੰਗ ਜਿਹੜੀ ਹੈਗੀ ਹੈ ਮਿਲਣੀ ਹੈ। ਤਿੰਨ ਮੀਟਰ ਦੀ ਸ਼ਰਟ ਹੋਏਗੀ ਜੀ, ਤਿੰਨ ਮੀਟਰ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ bottom. Without lining suit stitch ਹੋਏਗਾ ਜੀ। ਸੂਟ ਦਾ ਪ੍ਰਾਈਸ ਰਹੇਗਾ ਜੀ ਇੱਕ ਹਜ਼ਾਰ ਪੰਜਾਹ ਰੁਪਏ। ਸਟੱਫ ਚੈੱਕ ਕਰੋ ਜੀ, ਵਿਦਆਊਟ ਲਾਈਨਿੰਗ ਜਿਹੜਾ ਸੂਟ ਹੈ ਤੁਹਾਡਾ ਉਹ ਸਟਿਚ ਹੋਣਾ ਹੈ ਜੀ। ਐਦਾਂ ਤੁਹਾਨੂੰ ਇਸ ਤੇ ਬੇਸ ਦੇ ਵਿੱਚ ਲਾਈਨਾਂ ਮਿਲਣਗੀਆਂ ਜੀ ਟੈਬੀ ਲਾਈਨਿੰਗ ਦੀ ਤਰ੍ਹਾਂ। ਇੱਕ ਹਜ਼ਾਰ ਪੰਜਾਹ ਰੁਪਏ ਦਾ ਜਿਹੜਾ ਹੈਗਾ ਸੂਟ ਤੁਹਾਨੂੰ ਮਿਲ ਜਾਏਗਾ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ। ਸ਼ਰਟ ਦੇ ਫਰੰਟ ਬੈਕ ਫੁੱਲੀ ਜਿਹੜਾ ਹੈਗਾ ਇਹ ਤੁਹਾਨੂੰ ਆਰੀ ਦਾ ਕੰਮ ਮਿਲੇਗਾ ਜੀ। ਆਰੀ ਦਾ ਜਿਹੜਾ ਹੈਗਾ ਕੰਮ ਮਿਲੇਗਾ। ਬ੍ਰਾਂਡ ਜੋ ਰਹੇਗਾ ਜੀ R tex.
ਨੈਕਸਟ ਜੋ ਤੁਹਾਨੂੰ ਮਿਲਣਗੇ ਜੀ, ਬਾਂਧਨੀ ਪ੍ਰਿੰਟ ਦੇ ਤੁਹਾਨੂੰ ਇਹ ਸੇਮ ਦੋ ਸੂਟ ਮਿਲ ਜਾਣਗੇ। ਇੱਕ ਦੀ ਕੱਟ ਪੰਜ ਮੀਟਰ ਹੋਏਗੀ, ਇੱਕ ਦੀ ਕੱਟ ਹੈ ਜਿਹੜੀ ਉਹ ਸਾਢੇ ਪੰਜ ਮੀਟਰ ਹੋਏਗੀ ਜੀ। ਸਟੱਫ ਜੋ ਰਹੇਗਾ A one stuff ਹੋਏਗਾ ਜੀ, A one stuff ਹੈ ਜੀ। ਕੰਨੀ ਤੋਂ ਆਪਾਂ ਨੂੰ ਜਿਹੜਾ ਹੈਗਾ ਆ ਉਹ ਸਟੱਫ ਦਾ ਪਤਾ ਲੱਗ ਜਾਂਦਾ ਹੈ ਜੀ। ਬਹੁਤ ਪਿਆਰਾ ਜਿਹੜਾ ਹੈਗਾ ਆ ਉਹ ਤੁਹਾਨੂੰ ਸਟੱਫ ਮਿਲਣਾ ਹੈ ਜੀ। ਬਾਂਧਨੀ ਪ੍ਰਿੰਟ ਦਾ ਜਿਹੜਾ ਹੈਗਾ ਤੁਹਾਨੂੰ ਸੂਟ ਆ ਮਿਲੇਗਾ। ਪੰਜ ਮੀਟਰ ਦੀ ਕੱਟ ਹੋਏਗੀ ਔਰ ਇੱਕ ਦੀ ਕੱਟ ਹੈ ਜਿਹੜੀ ਉਹ ਸਾਢੇ ਪੰਜ ਮੀਟਰ ਹੋਏਗੀ। ਤੁਹਾਨੂੰ ਦੋ ਜਿਹੜੇ ਹੈਗੇ ਸੂਟ ਆ ਮਿਲ ਜਾਣਗੇ। ਸਟੱਫ ਜੋ ਹੋਏਗਾ ਜੀ ਵਿਸਕੋਸ ਔਰਗੈਂਜ਼ਾ ਦਾ ਹੋਏਗਾ ਜੀ। ਵਿਸਕੋਸ ਔਰਗੈਂਜ਼ਾ ਦਾ ਲਾਈਟ weight and soft ਜਿਹੜਾ ਹੈਗਾ ਤੁਹਾਨੂੰ ਸਟੱਫ ਮਿਲੇਗਾ ਜੀ। ਇੱਕ ਸੂਟ ਦਾ ਪ੍ਰਾਈਸ ਜੋ ਰਹੇਗਾ ਜੀ ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਕੰਪਲੀਟ ਸੂਟ ਆ ਇਹ ਮਿਲ ਜਾਏਗਾ ਜੀ। ਸਾਢੇ ਪੰਜ ਮੀਟਰ ਦੀ ਕੱਟ ਹੋਏਗੀ ਔਰ ਇੱਕ ਦੀ ਕੱਟ ਹੈ ਜਿਹੜੀ ਪੰਜ ਮੀਟਰ ਦੀ ਹੋਏਗੀ। ਇਹਨਾਂ ਨੂੰ ਡਿਜ਼ਾਈਨਿੰਗ ਕਰਕੇ ਤੁਸੀਂ ਰੈਡੀ ਕਰ ਸਕਦੇ ਹੋ। ਜੇਕਰ ਤੁਸੀਂ ਇਹਨਾਂ ਨੂੰ ਬਲੈਕ ਜਾਂ ਆਫ ਵਾਈਟ ਬਾਟਮ ਦੇ ਨਾਲ ਵੀਅਰ ਕਰਨਾ ਚਾਹੁੰਦੇ ਆ, ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਉੱਦਾਂ ਵੀ ਲੈ ਸਕਦੇ ਹੋ ਜੀ। ਪਲੇਨ ਬਾਟਮ ਦੇ ਨਾਲ ਮੈਚਿੰਗ ਕਰਕੇ ਲੈਣਾ ਚਾਹੁੰਦੇ ਹੋ, ਤੁਸੀਂ ਉੱਦਾਂ ਵੀ ਲੈ ਸਕਦੇ ਹੋ ਜੀ। ਕਾਫੀ ਪਿਆਰਾ ਸੂਟ ਹੈ ਜੀ, ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗੀ ਜੀ, R tex brand ਦੀ ਜੋਰਜੱਟ ਹੋਏਗੀ। R tex brand ਦੀ ਜੋਰਜੱਟ ਹੋਏਗੀ। ਕਾਫੀ ਵਾਇਰਲ ਪ੍ਰਿੰਟ ਹੈ ਜੀ ਇਹ। ਬਹੁਤ ਪਿਆਰਾ ਸਟੱਫ ਹੈ ਜੀ ਜੋਰਜੱਟ ਦਾ। ਸੂਟ ਦਾ ਜੋ ਪ੍ਰਾਈਸ ਰਹੇਗਾ ਨੌ ਸੌ ਰੁਪਏ ਜੀ। ਨੌ ਸੌ ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਇਹ ਸੂਟ ਆ ਮਿਲ ਜਾਏਗਾ ਜੀ। ਕਲਰ ਹੋਏਗਾ ਜੀ ਇਸ ਦਾ ਡਾਰਕ ਪਿੰਕ ਕਲਰ ਤੁਹਾਨੂੰ ਮਿਲਣਾ ਹੈ ਜੀ। ਜੋਰਜੱਟ ਦਾ ਹੋਏਗਾ ਡਾਰਕ ਪਿੰਕ ਸ਼ੇਡ ਜੀ। ਆਲ ਓਵਰ ਸੂਟ ਮਿਲੇਗਾ ਜੀ। ਨੈਕਸਟ ਜੋ ਤੁਹਾਨੂੰ ਮਿਲਣਾ ਹੈ ਜੀ, ਡਿਜ਼ਾਈਨਰ ਸ਼ਰਟ ਹੋਏਗੀ ਵਿਸਕੋਸ ਔਰਗੈਂਜ਼ਾ ਦੀ ਜੀ। ਵਿਸਕੋਸ ਔਰਗੈਂਜ਼ਾ ਦੀ ਤੁਹਾਨੂੰ ਮਿਲਣੀ ਹੈ ਡਿਜ਼ਾਈਨਰ ਸ਼ਰਟ ਹੋਏਗੀ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਇਸ ਦਾ ਫਰੰਟ ਮਿਲੇਗਾ, ਇਸ ਦਾ ਫਰੰਟ ਮਿਲਣਾ ਹੈ ਜੀ। ਵਿਸਕੋਸ ਔਰਗੈਂਜ਼ਾ ਦੀ ਸ਼ਰਟ ਹੋਏਗੀ। ਸੇਮ ਐਜ਼ ਹੀ ਤੁਹਾਨੂੰ ਇਸ ਦੀ ਬੈਕ ਔਰ ਬਾਜੂ ਮਿਲਣੀ ਹੈ ਜੀ। ਸੇਮ ਐਜ਼ ਹੀ ਤੁਹਾਨੂੰ ਇਸ ਦੀ ਬੈਕ ਔਰ ਬਾਜੂ ਮਿਲਣੀ ਹੈ ਜੀ। ਡਿਜੀਟਲ ਪ੍ਰਿੰਟ ਦੀ ਹੀ ਤੁਹਾਨੂੰ ਮਿਲਣੀ ਹੈ ਸ਼ਰਟ। ਪ੍ਰਾਈਸ ਰਹੇਗਾ ਛੇ ਸੌ ਰੁਪਏ ਦੀ ਤੁਹਾਨੂੰ ਸ਼ਰਟ ਮਿਲਣੀ ਹੈ ਜੀ। ਨਾਲ ਤੁਹਾਨੂੰ ਜਿਹੜੀ ਹੈਗੀ ਹੈ ਕੰਟਰਾਸਟ ਮਿਲਣੀ ਹੈ ਬਾਟਮ। ਚਾਰ ਸੌ ਰੁਪਏ ਦੀ ਬਾਟਮ ਹੋਏਗੀ ਜੀ, ਛੇ ਸੌ ਰੁਪਏ ਦੀ ਸ਼ਰਟ ਹੋਏਗੀ। ਹਜ਼ਾਰ ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਆ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਪਿਆਰਾ ਬਰਬਰੀ ਦਾ ਤੁਹਾਨੂੰ ਸੂਟ ਮਿਲਣਾ ਜੀ। ਅੰਬੀਆਂ ਵਾਲਾ ਪ੍ਰਿੰਟ ਹੋਏਗਾ। ਤਿੰਨ ਮੀਟਰ ਦੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਤਿੰਨ ਮੀਟਰ ਦੀ ਸ਼ਰਟ ਮਿਲਣੀ ਹੈ। ਸਟੱਫ ਹੋਏਗਾ A one ਜੀ। ਪਿਓਰ ਬਰਬਰੀ, ਬਹੁਤ ਹੀ ਜ਼ਿਆਦਾ soft and light weight stuff ਆ। ਬ੍ਰਾਂਡ ਜੋ ਰਹੇਗਾ ਜੀ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ। ਤਕਰੀਬਨ ਸਭ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਲੋਗੋ ਲੱਗਿਆ ਹੋਇਆ ਮਿਲੇਗਾ ਜੀ। ਇਹ ਵਾਲੀ ਤੁਹਾਨੂੰ ਅੰਬੀਆਂ ਦੇ ਪ੍ਰਿੰਟ ਵਾਲੀ ਜਿਹੜੀ ਹੈਗੀ ਹੈ ਤੁਹਾਨੂੰ ਸ਼ਰਟ ਮਿਲਣੀ ਹੈ ਜੀ।
ਡਿਜੀਟਲ ਪ੍ਰਿੰਟ ਦੀ ਜਿਹੜੀ ਹੈਗੀ ਤੁਹਾਨੂੰ ਸ਼ਰਟ ਮਿਲੇਗੀ। ਤਿੰਨ ਮੀਟਰ ਦੀ ਸ਼ਰਟ ਹੋਏਗੀ ਜੀ, ਤਿੰਨ ਮੀਟਰ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ। ਚਾਰ ਸੌ ਰੁਪਏ ਦੀ ਬਾਟਮ ਹੋਏਗੀ, ਛੇ ਸੌ ਰੁਪਏ ਦੀ ਸ਼ਰਟ ਹੋਏਗੀ। ਹਜ਼ਾਰ ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਸੂਟ ਆ ਉਹ ਮਿਲ ਜਾਏਗਾ ਜੀ। ਛੇ ਸੌ ਰੁਪਏ ਦੀ ਸ਼ਰਟ ਮਿਲਣੀ ਹੈ ਜੀ, ਚਾਰ ਸੌ ਰੁਪਏ ਦੀ ਹੋਏਗੀ ਬਾਟਮ। ਬਹੁਤ ਪਿਆਰਾ ਪੀਸ ਹੈ ਜੀ, ਕਲਰ ਵੀ ਬਹੁਤ ਹੀ ਪਿਆਰਾ ਮਸਟਰਡ ਸ਼ੇਡ ਦਾ ਤੁਹਾਨੂੰ ਜਿਹੜਾ ਹੈਗਾ ਇਹ ਸੂਟ ਆ ਮਿਲੇਗਾ, ਅੰਬੀਆਂ ਵਾਲਾ ਪ੍ਰਿੰਟ ਹੋਏਗਾ ਜੀ। ਤਿੰਨ ਮੀਟਰ ਦੀ ਸ਼ਰਟ ਔਰ ਤਿੰਨ ਮੀਟਰ ਦੀ ਹੀ ਹੋਏਗੀ ਬਾਟਮ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਪਿਆਰਾ ਵਿਸਕੋਸ ਔਰਗੈਂਜ਼ਾ ਦਾ ਮਸਟਰਡ ਸ਼ੇਡ ਦਾ ਤੁਹਾਨੂੰ ਜਿਹੜਾ ਹੈਗਾ ਇਹ ਸੂਟ ਮਿਲਣਾ ਜੀ। ਵਿਸਕੋਸ ਔਰਗੈਂਜ਼ਾ ਦਾ ਵਿਸਕੋਸ ਔਰਗੈਂਜ਼ਾ ਦਾ ਜਿਹੜਾ ਹੈਗਾ ਤੁਹਾਨੂੰ ਸੂਟ ਮਿਲੇਗਾ ਜੀ। ਐਦਾਂ ਜਿਹੜਾ ਤੁਹਾਨੂੰ ਫਰੰਟ ਦੇ ਉੱਪਰ ਡਿਜੀਟਲ ਪ੍ਰਿੰਟ ਮਿਲਣਾ ਹੈ ਜੀ। ਬ੍ਰਾਂਡ ਜੋ ਰਹੇਗਾ ਆਰਟੈਕਸ, ਸੇਮ ਐਜ਼ ਆ ਹੀ ਤੁਹਾਨੂੰ ਬੈਕ ਔਰ ਬਾਜੂ ਮਿਲਣਗੀਆਂ ਜੀ। ਇਹ ਵਾਲੀਆਂ ਤੁਹਾਨੂੰ ਮਿਲਣਗੀਆਂ ਬਾਜੂ ਔਰ ਇਹ ਵਾਲੀ ਮਿਲੇਗੀ ਤੁਹਾਨੂੰ ਬੈਕ ਜੀ। ਇਹ ਵਾਲੀ ਤੁਹਾਨੂੰ ਮਿਲਣੀ ਹੈ ਬੈਕ ਔਰ ਇਹ ਵਾਲੀ ਮਿਲਣਗੀਆਂ ਬਾਜੂ ਜੀ। ਹਾਂਜੀ, ਸੇਮ ਹੈ ਤੇ ਤੁਹਾਨੂੰ ਬੈਕ ਔਰ ਬਾਜੂ ਮਿਲਣਗੀਆਂ। ਕਲਰ ਜੋ ਰਹੇਗਾ ਡਾਰਕ ਮਸਟਰਡ ਸ਼ੇਡ ਤੁਹਾਨੂੰ ਮਿਲੇਗਾ ਜੀ ਤੇ ਨਾਲ ਤੁਹਾਨੂੰ ਮਿਲਣੀ ਹੈ ਪਿਓਰ ਮਸਲੀਨ ਸਿਲਕ ਦੀ ਬਾਟਮ ਜੀ। ਜੇਕਰ ਕਰੇਪ ਦੀ ਬਾਟਮ ਲੈਣਾ ਚਾਹੁੰਦੇ ਹੋ, ਤੁਸੀਂ ਕਰੇਪ ਦੀ ਵੀ ਲੈ ਸਕਦੇ ਹੋ ਜੀ। ਇਹ ਵਾਲੀ ਤੁਹਾਨੂੰ ਮਿਲਣੀ ਹੈ ਮਸਲੀਨ ਸਿਲਕ ਦੀ ਬਾਟਮ, ਚਾਰ ਸੌ ਰੁਪਏ ਦੀ ਬਾਟਮ ਤੁਹਾਨੂੰ ਮਿਲੇਗੀ ਜੀ। ਛੇ ਸੌ ਰੁਪਏ ਦੀ ਤੁਹਾਨੂੰ ਸ਼ਰਟ ਮਿਲੇਗੀ। ਹਜ਼ਾਰ ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਕੰਪਲੀਟ ਸੂਟ ਆ ਉਹ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਪਿਆਰਾ ਮਸਲੀਨ ਸਿਲਕ ਦਾ ਤੁਹਾਨੂੰ ਸੂਟ ਮਿਲਣਾ ਹੈ ਜੀ, ਜਿਸ ਦੇ ਵਿੱਚ ਤੁਹਾਨੂੰ ਹੈਂਡ ਵਰਕ ਮਿਲੇਗਾ ਪਲੱਸ ਡਿਜੀਟਲ ਪ੍ਰਿੰਟ ਮਿਲੇਗਾ। ਤੁਸੀਂ ਇਸ ਨੂੰ ਵਿਦਆਊਟ ਲਾਈਨਿੰਗ ਵੀ ਸਟਿਚ ਕਰ ਸਕਦੇ ਹੋ। ਲਓ ਜੀ, ਮਸਲੀਨ ਸਿਲਕ ਦਾ ਤੁਹਾਨੂੰ ਜਿਹੜਾ ਹੈਗਾ ਇਹ ਪੀਸ ਮਿਲੇਗਾ, ਜਿਸ ਤੇ ਫਰੰਟ ਔਰ ਬੈਕ ਦੇ ਉੱਪਰ ਫੁੱਲੀ ਜਿਹੜਾ ਹੈਗਾ ਕ੍ਰਾਸ ਦੇ ਵਿੱਚ ਤੁਹਾਨੂੰ ਸੀਕੁਐਂਸ ਦਾ ਕੰਮ ਆ ਜਿਹੜਾ ਉਹ ਮਿਲੇਗਾ ਜੀ, ਫੁੱਲੀ ਸ਼ਰਟ ਦੇ ਵਿੱਚ ਜੀ। ਫਰੰਟ ਔਰ ਬੈਕ ਬੜਾ ਹੀ ਸੋਬਰ ਤੇ ਸਰਦਾਰੀ ਜਿਹਾ ਤੁਹਾਨੂੰ ਇਹ ਪੀਸ ਮਿਲਣਾ ਹੈ ਜੀ। ਕਲਰ ਹੋਏਗਾ ਮਾਊਸ ਗ੍ਰੇ, ਜਿਸ ਦੇ ਵਿੱਚ ਤੁਹਾਨੂੰ ਡਾਰਕ ਸ਼ੇਡ ਦੇ ਜਿਹੜੇ ਹੈਗੀ ਆ ਉਹ ਪ੍ਰਿੰਟਿੰਗ ਮਿਲੇਗੀ ਜੀ। ਤਿੰਨ ਮੀਟਰ ਦੀ ਤੁਹਾਨੂੰ ਸ਼ਰਟ ਮਿਲਣੀ ਹੈ ਜੀ। ਤਿੰਨ ਮੀਟਰ ਦੀ ਆਲ ਓਵਰ ਸੂਟ ਤੁਹਾਨੂੰ ਮਿਲੇਗਾ, ਜਿਸ ਦੇ ਵਿੱਚ ਫੁੱਲੀ ਜਿਹੜਾ ਹੈਗਾ ਤੁਹਾਨੂੰ ਵਰਕ ਮਿਲੇਗਾ ਜੀ। ਨਾਲ ਤੁਹਾਨੂੰ ਮਿਲਣੀ ਹੈ ਪਿਓਰ ਮਸਲੀਨ ਸਿਲਕ ਦੀ ਵਿਦਆਊਟ ਲਾਈਨਿੰਗ ਬਣਨ ਵਾਲੀ ਹੀ ਤੁਹਾਨੂੰ ਨਾਲ ਮਿਲਣੀ ਹੈ ਬਾਟਮ ਜੀ। ਨਾਲ ਤੁਹਾਨੂੰ ਮਿਲਣੀ ਹੈ ਬਾਟਮ। ਅੱਠ ਸੌ ਰੁਪਏ ਦੀ ਸ਼ਰਟ ਹੋਏਗੀ ਜੀ, ਚਾਰ ਸੌ ਰੁਪਏ ਦੀ ਬਾਟਮ ਹੋਏਗੀ। ਬਾਰਾਂ ਸੌ ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਕੰਪਲੀਟ ਸੂਟ ਮਿਲ ਜਾਏਗਾ। ਜੇਕਰ ਤੁਸੀਂ ਸਕਿਪ ਕਰਨਾ ਚਾਹੁੰਦੇ ਹੋ ਬਾਟਮ, ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ, ਤੁਸੀਂ ਉੱਦਾਂ ਵੀ ਕਰ ਸਕਦੇ ਹੋ ਜੀ। ਉੱਦਾਂ ਵੀ ਜਿਹੜਾ ਹੈਗਾ ਤੁਸੀਂ ਲੈ ਸਕਦੇ ਹੋ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਅੱਠ ਸੌ ਰੁਪਏ ਦੀ ਸ਼ਰਟ ਹੈ ਜਿਹੜੀ ਉਹ ਤੁਹਾਨੂੰ ਮਿਲੇਗੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਜੈਡ ਬਲੈਕ ਕਲਰ ਦਾ ਸੂਟ ਤੁਹਾਨੂੰ ਮਿਲੇਗਾ ਪਿਓਰ ਮਸਲੀਨ ਦਾ ਜੀ। ਪਿਓਰ ਮਸਲੀਨ ਸਿਲਕ ਦਾ ਜਿਹੜਾ ਹੈਗਾ ਤੁਹਾਨੂੰ ਸੂਟ ਮਿਲਣਾ ਜੀ।
ਡਿਜੀਟਲ ਪ੍ਰਿੰਟ ਆ ਜਿਹੜਾ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ। ਬਹੁਤ ਪਿਆਰਾ ਸਟੱਫ ਆ। ਵਿਦਆਊਟ ਲਾਈਨਿੰਗ ਤੁਸੀਂ ਜਿਹੜਾ ਹੈਗਾ ਇਸ ਨੂੰ ਸਟਿਚ ਕਰਵਾ ਸਕਦੇ ਹੋ ਜੀ, ਵਿਦਆਊਟ ਲਾਈਨਿੰਗ। ਬਹੁਤ ਪਿਆਰਾ ਸੂਟ ਜਿਹੜਾ ਹੈਗਾ ਤੁਹਾਨੂੰ ਮਿਲੇਗਾ। R tex brand ਹੋ ਗਿਆ ਜੀ। ਲਾਈਨਾਂ ਵਾਲੀ ਉੱਪਰੋਂ ਤੁਹਾਨੂੰ ਜਿਹੜੀ ਹੈਗੀ ਸ਼ਰਟ ਮਿਲੇਗੀ। ਸੇਮ ਐਜ਼ ਹੀ ਤੁਹਾਨੂੰ ਬੈਕ ਔਰ ਬਾਜੂ ਮਿਲਣੀ ਹੈ ਜੀ। ਇਹ ਵਾਲੀਆਂ ਤੁਹਾਨੂੰ ਬਾਜੂ ਮਿਲਣ ਵਾਲੀਆਂ ਨੇ ਜੀ, ਇਹ ਵਾਲੀ ਹੋਏਗੀ ਬੈਕ। ਨਾਲ ਤੁਹਾਨੂੰ ਮਿਲਣੀ ਹੈ ਜੀ ਜੈਡ ਬਲੈਕ ਕਲਰ ਦੀ ਹੀ ਬਾਟਮ, ਜਿਸ ਤੇ ਬਾਟਮ ਦੇ ਉੱਪਰ ਜਿਹੜਾ ਹੈਗਾ ਪੌਂਚੇ ਦੇ ਉੱਪਰ ਹਲਕਾ ਜਿਹਾ ਤੁਹਾਨੂੰ ਜਿਹੜਾ ਹੈਗਾ ਉਹ ਕੰਮ ਮਿਲੇਗਾ ਜੀ। ਹਾਂਜੀ, ਐਦਾਂ ਜਿਹੜਾ ਹੈਗਾ ਤੁਹਾਨੂੰ ਬਾਟਮ ਦੇ ਉੱਪਰ ਵੀ ਜਿਹੜਾ ਹੈਗਾ ਆ ਉਹ ਕੰਮ ਮਿਲੇਗਾ ਜੀ। ਪੈਚ ਵਰਕ ਤੁਹਾਨੂੰ ਮਿਲਣਾ ਜੀ ਬਾਟਮ ਦੇ ਉੱਪਰ। ਕੰਪਲੀਟ ਸੂਟ ਦਾ ਜੋ ਪ੍ਰਾਈਸ ਰਹੇਗਾ ਜੀ ਬਾਰਾਂ ਸੌ ਪੰਜਾਹ ਰੁਪਏ। ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਕੰਪਲੀਟ ਸੂਟ ਆ ਉਹ ਮਿਲ ਜਾਏਗਾ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਇਸ ਦੇ ਵਿੱਚ ਕਲਰ ਮਿਲੇਗਾ, ਪੀਕੌਕ ਕਲਰ ਹੋਏਗਾ ਜੀ। ਪੀਕੌਕ ਕਲਰ ਤੁਹਾਨੂੰ ਮਿਲਣਾ ਜੀ। ਸਟੱਫ ਰਹੇਗਾ ਪਿਓਰ ਮਸਲੀਨ ਸਿਲਕ ਦਾ ਸਟੱਫ ਹੋਏਗਾ। ਬਹੁਤ ਪਿਆਰਾ ਸਟੱਫ ਆ, ਆਪਾਂ ਇਹਨੂੰ ਕਿਸੇ ਵੀ ਸੀਜ਼ਨ ਦੇ ਵਿੱਚ ਵੀਅਰ ਕਰ ਸਕਦੇ ਹਾਂ। ਬਹੁਤ ਹੀ ਜ਼ਿਆਦਾ ਸੌਫਟ ਐਂਡ ਲਾਈਟ weight ਹੈ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲਣਾ ਜੀ ਡਿਜੀਟਲ ਪ੍ਰਿੰਟ। ਬਹੁਤ ਪਿਆਰਾ ਸੂਟ ਹੈ ਜੀ। ਸੇਮ ਐਜ਼ ਤੁਹਾਨੂੰ ਬੈਕ ਔਰ ਬਾਜੂ ਮਿਲਣਗੀਆਂ ਜੀ, ਬੈਕ ਔਰ ਬਾਜੂ ਮਿਲਣਗੀਆਂ ਜੀ। ਸੇਮ ਐਜ਼ ਦਾ ਕਲਰ ਜੋ ਰਹੇਗਾ ਪੀਕੌਕ ਹੋਏਗਾ ਜੀ। ਨਾਲ ਤੁਹਾਨੂੰ same as I pure muslin silk ਦੀ ਹੀ ਤਿੰਨ ਮੀਟਰ ਦੀ ਮਿਲਣੀ ਹੈ ਬਾਟਮ, ਤਿੰਨ ਮੀਟਰ ਦੀ ਹੀ ਹੋਏਗੀ ਸ਼ਰਟ ਜੀ। ਸੇਮ ਕਲਰ ਜਿਹੜਾ ਹੈਗਾ ਤੁਹਾਨੂੰ ਮਿਲਣਾ ਹੈ ਜੀ। ਕੰਪਲੀਟ ਸੂਟ ਦਾ ਜੋ ਪ੍ਰਾਈਸ ਰਹਿਣ ਵਾਲਾ ਹੈ ਜੀ, ਉਹ ਹੋਏਗਾ ਬਾਰਾਂ ਸੌ ਪੰਜਾਹ ਰੁਪਏ ਜੀ। ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਸੂਟ ਆ ਉਹ ਮਿਲ ਜਾਏਗਾ ਜੀ। ਨੈਕਸਟ ਵੀ ਤੁਹਾਨੂੰ ਸੇਮ ਜਿਹੜਾ ਹੈਗਾ ਆ ਉਹ ਇੱਕ ਪੀਸ ਹੋਰ ਮਿਲੇਗਾ ਜੀ, ਪੀਕੌਕ ਕਲਰ ਹੋਏਗਾ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਨੂੰ ਸੇਮ ਆ ਜਿਹੜਾ ਇੱਕ ਪੀਸ ਹੋਰ ਮਿਲੇਗਾ ਜੀ। ਪਿਓਰ ਮਸਲੀਨ ਸਿਲਕ ਦੇ ਤੁਹਾਨੂੰ ਤਿੰਨ ਸੂਟ ਆ ਜਿਹੜੇ ਉਹ ਸੇਮ ਮਿਲ ਜਾਣਗੇ, ਦੋ ਪੀਕੌਕ ਔਰ ਇੱਕ ਜੈਡ ਬਲੈਕ। ਸੂਟਾਂ ਦਾ ਜੋ ਪ੍ਰਾਈਸ ਰਹੇਗਾ ਬਾਰਾਂ ਸੌ ਪੰਜਾਹ ਰੁਪਏ ਜੀ। ਸੂਟ ਦੀ ਜਿਹੜੀ ਸ਼ਿਪਿੰਗ ਹੁੰਦੀ ਹੈ ਆਪਣੀ ਆਲਵੇਜ਼ ਪੰਜਾਹ ਰੁਪਏ ਹੁੰਦੀ ਹੈ ਜੀ। ਲਾਈਟ weight ਸੂਟਾਂ ਦੇ ਉੱਪਰ, ਜਿਹੜੇ ਪਸ਼ਮੀਨੇ ਦੇ ਸੂਟ ਆ ਉਹ ਹੈਵੀ ਹੋ ਜਾਂਦੇ ਆ ਥੋੜਾ, ਤਾਂ ਕਰਕੇ ਉਹਨਾਂ ਦੀ ਸ਼ਿਪਿੰਗ ਅਕੋਰਡਿੰਗ ਟੂ weight ਥੋੜੀ ਵੱਧ ਜਾਂਦੀ ਹੈ ਜੀ। ਇਹ ਵਾਲੇ ਜਿੰਨੇ ਵੀ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਸੂਟ ਦਿਖਾਇਆ ਜੀ, ਸਾਰੇ ਦੇ ਸਾਰਿਆਂ ਦੀ ਜਿਹੜੀ ਸ਼ਿਪਿੰਗ ਹੋਏਗੀ ਉਹ ਪੰਜਾਹ ਰੁਪਏ ਹੋਏਗੀ। ਜਿਹੜੀਆਂ ਭੈਣਾਂ ਸਾਡੇ ਚੈਨਲ ਦੇ ਉੱਪਰ ਪਹਿਲੀ ਵਾਰ ਆਈਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕੋ ਜੀ। ਸਾਡੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।